ਕੁਛ ਦਿਨ ਪਹਿਲਾਂ ਅ, ਪੰਜਾਬ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆਏ ਸੀ, ਜਿਨ੍ਹਾਂ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਵਿੱਚ ਜਿਹੜੀ ਨਾਜਾਇਜ਼ ਮਾਈਨਿੰਗ ਹੋਣ ਕਰਕੇ ਵੀ ਹੜ੍ਹ ਆਇਆ। ਤੁਹਾਡਾ ਇਹਦੇ ਬਾਰੇ ਕੀ ਕਹਿਣਾ? ਕਿਸ ਤਰੀਕੇ ਨਾਲ ਤੁਸੀਂ ਸਾਰਾ ਡਾਟਾ ਮੈਨੇਜ ਕਰਦੇ ਪਏ ਹੋ ਕਿ ਜਿੱਦਾਂ ਪਿੰਡ ਵਿੱਚ ਤੁਸੀਂ ਵੋਟਾਂ ਤੋਂ ਹਿਸਾਬ ਲਾਉਂਦੇ ਹੋ ਜਾਂ ਕਿਸ ਤਰੀਕੇ ਨਾਲ ਤੁਸੀਂ ਸਾਰਾ ਕੁਝ ਚੈੱਕ ਕਰਦੇ ਹੋ ਕਿ ਕਿੱਥੇ ਸਮਾਨ ਪਹੁੰਚ ਗਿਆ ਜਾਂ ਕਿੱਥੇ ਪਹੁੰਚਣਾ?
ਹੜ੍ਹ ਆਏ ਆ, ਉਹਦੇ ਵਿੱਚ ਡਿਜ਼ਾਸਟਰ ਦਾ ਮੁੱਖ ਕਾਰਨ ਬੀਬੀਐਮਬੀ ਆ, ਜਿਹੜੀ ਮੈਨ ਮੇਡ ਆਪਾਂ ਕਹਿੰਦੇ ਹਾਂ।
ਪੰਜਾਬ ਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਆ, ਉਹ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ। ਜਿਹੜੀ ਰਾਹਤ ਸਮੱਗਰੀ ਆ, ਜਿੱਥੇ ਤਾਂ ਲੋੜ ਆ ਉੱਥੇ ਅੱਪੜਦੀ ਨਹੀਂ ਪਈ। ਜੀ
ਪਹਿਲਾ ਕੰਮ ਤਾਂ ਅਸੀਂ ਸਰਕਾਰ ਨੂੰ ਘੇਰਾਂਗੇ, ਸਾਰੀਆਂ ਜਥੇਬੰਦੀਆਂ ਅਸੀਂ ਇਕੱਠੀਆਂ ਹੋ ਕੇ, ਕਿਉਂਕਿ ਫਰਜ਼ ਸਰਕਾਰ ਦਾ ਬਣਦਾ।
ਜੀ ਜੀ ਬਿਲਕੁਲ ਜੀ, ਬਿਲਕੁਲ। ਇਸ ਸਮੇਂ ਅਸੀਂ ਪਹੁੰਚੇ ਹਾਂ ਹਰੀਕੇ ਹੈੱਡ ਤੇ ਮਿਸਲ ਸਤਲੁਜ ਦੇ ਰਾਹਤ ਕੈਂਪ ਵਿੱਚ, ਜਿੱਥੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਰਾਹਤ ਸਮੱਗਰੀ ਦਾ ਸੰਚਾਲਨ ਕੀਤਾ ਜਾਂਦਾ ਤੇ ਇੱਥੇ ਮੌਜੂਦ ਨੇ ਸਰਦਾਰ ਦਵਿੰਦਰ ਸਿੰਘ ਸੇਖੋਂ, ਜਿਹੜੇ ਮਿਸਲ ਸਤਲੁਜ ਦੇ ਜਨਰਲ ਸਕੱਤਰ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ, ਅ ਸੁਣਨ ਵਿੱਚ ਆ ਰਿਹਾ ਕਿ ਜਿਹੜੀ ਰਾਹਤ ਸਮੱਗਰੀ ਆ, ਜਿੱਥੇ ਤਾਂ ਲੋੜ ਆ ਉੱਥੇ ਅੱਪੜਦੀ ਨਹੀਂ ਪਈ ਤੇ ਜਿੱਥੇ ਕਹਿ ਲਓ ਵੀ ਅ, ਲੋੜ ਪੂਰੀ ਹੋ ਚੁੱਕੀ ਆ, ਮਤਲਬ ਲੋਕ ਉੱਥੇ ਜਮ੍ਹਾਂ ਕਰਦੇ ਪਏ ਆ ਹੱਦੋਂ ਵੱਧ ਕੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਪਹਿਲਾਂ ਤਾਂ ਇਹ ਰਾਹਤ ਕੈਂਪ ਮਿਸਲ ਸਤਲੁਜ ਤੇ ਹੜ੍ਹ ਪੀੜਤ ਕਿਸਾਨ ਜਥੇਬੰਦੀ, ਜਿਹੜੇ ਉਹਨਾਂ ਦੇ ਖਜ਼ਾਨਚੀ ਸਾਹਿਬ ਮੇਰੇ ਕੋਲੇ ਗਿੱਲ ਸਾਹਿਬ ਬੈਠੇ ਆ, ਇਹ ਸਾਂਝੇ ਤੌਰ ਤੇ ਚਲਾਇਆ ਜਾ ਰਿਹਾ।
ਜੀ ਜੀ
ਆਪਣਾ ਮੁੱਖ ਮਕਸਦ ਹੀ ਇਹ ਸੀ ਵੀ ਆਪਾਂ ਜਿਹੜੀ ਵੀ ਰਾਹਤ ਸਮੱਗਰੀ ਆ ਰਹੀ ਆ ਉਹਨੂੰ ਸਹੀ ਲੋੜਵੰਦ ਤੱਕ ਦਿਸ਼ਾ ਦੇ ਸਕੀਏ, ਉੱਥੇ ਪਹੁੰਚਾ ਸਕੀਏ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਕਾਫੀ ਹੱਦ ਤਾਈਂ ਆਪਾਂ ਕਾਮਯਾਬ ਆ।
ਜੀ
ਹਾਂ, ਜਿਹੜੀਆਂ ਘਟਨਾਵਾਂ ਹੋ ਰਹੀਆਂ ਜੀ, ਜਿਹੜੀ ਚਰਚਾ ਜ਼ਿਆਦਾ ਹੋ ਰਹੀ ਆ ਵੀ ਰਾਹਤ ਸਮੱਗਰੀ ਸਹੀ ਨਹੀਂ ਪਹੁੰਚ ਰਹੀ, ਉਹ ਕੀ ਹੁੰਦਾ ਨਾ, ਜਿਹੜੀ ਕੋਈ ਨੈਗੇਟਿਵ ਘਟਨਾ ਹੁੰਦੀ ਆ ਉਹ ਉਹਨੂੰ ਜ਼ਿਆਦਾ ਪਿਕ ਹੋ ਜਾਂਦੀਆਂ।
ਜੀ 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 ਜੀ
ਐਲਗੋਰਿਥਮਸ ਹੀ ਜਿਹੜੀਆਂ ਫੇਸਬੁੱਕ ਦੀਆਂ ਐਵੇਂ ਦੀਆਂ ਹੈਗੀਆਂ ਵੀ ਉਹਨੂੰ ਉਹ ਜ਼ਿਆਦਾ ਪ੍ਰਚਾਰ ਕਰਦੀਆਂ।
ਜੀ
ਮੋਸਟਲੀ ਜਿਹੜੀ ਆ ਉਹ ਰਾਹਤ ਸਮੱਗਰੀ ਲੋੜਵੰਦ ਤੱਕ ਹੀ ਪਹੁੰਚ ਰਹੀ ਆ, ਤੇ ਜੇ ਕੋਈ ਥੋੜ੍ਹਾ ਬਹੁਤਾ ਜੋੜ ਵੀ ਰਿਹਾ ਤਾਂ ਉਹਦਾ ਕਾਰਨ ਇਹ ਹੁੰਦਾ ਜੀ, ਜਦੋਂ ਇਹ ਹੜ੍ਹ ਚੱਲ ਰਹੇ ਅੱਜ, ਤਾਂ ਰਾਹਤ ਸਮੱਗਰੀ ਵੀ ਤਕਰੀਬਨ ਆਪਣਾ ਉਦੋਂ ਤੱਕ ਹੀ ਹੁੰਦਾ ਵੀ ਆਪਣਾ ਹੜ੍ਹ ਚੱਲ ਰਿਹਾ, ਆਪਣਾ ਸੰਗਤਾਂ ਜੋਸ਼ ਹੁੰਦਾ, ਲੈ ਕੇ ਆ ਰਹੇ ਹੁੰਦੇ ਆ, ਤਾਂ ਉਸ ਤੋਂ ਬਾਅਦ ਉਹ ਘਟ ਜਾਂਦੀਆਂ।
ਜੀ ਜੀ ਬਿਲਕੁਲ ਜੀ ਜੀ
ਉਹ ਜਿਹਦੇ ਕੋਲ ਹੁਣ ਪਸ਼ੂ ਆ ਇੱਥੇ, ਕਿਉਂਕਿ ਇਹ ਜਿਹੜਾ ਇਲਾਕਾ ਹੈ ਦਰਿਆ ਦੇ ਨੇੜ ਦਾ, ਇੱਥੇ ਦੁੱਧ ਦਾ ਕਾਰੋਬਾਰ ਜ਼ਿਆਦਾ ਆ, ਪਸ਼ੂ ਮੱਝਾਂ ਬਹੁਤ ਜ਼ਿਆਦਾ ਲੋਕਾਂ ਨੇ ਰੱਖੀਆਂ, ਤਾਂ ਉਹ ਜੇ ਕੋਈ ਜੋੜ ਰਿਹਾ, ਉਹਦਾ ਇਹ ਆ ਵੀ ਮੈਂ ਅੱਗੇ ਉਹਦੀ ਵਰਤੋਂ ਕਰ ਲੂੰਗਾ।
ਜੀ ਜੀ
ਅਖੀਰ ਤਾਂ ਉਹ ਵੇਖੋ ਸਮੱਗਰੀ ਜੇ ਫੀਡ ਆ ਰਹੀ ਹੈ ਤਾਂ ਪਸ਼ੂਆਂ ਕੋਲ ਹੀ ਜਾਣੀ ਹੈ, ਜੇ ਕੋਈ ਖਾਣ ਵਾਲੀ ਚੀਜ਼ ਆ ਰਹੀ ਹੈ ਉਹ ਮਨੁੱਖੀ ਲੋੜ 'ਚ ਹੀ ਆਉਣੀ ਹੈ।
ਜੀ।
ਕੋਈ ਇੱਕੋ ਦੁੱਖ ਦੁੱਖ ਘਟਨਾ ਸਾਨੂੰ ਵੀ ਪਤਾ ਲੱਗੀਆਂ ਵੀ ਕਿਸੇ ਨੇ ਕੁਝ ਵੇਚਣ ਦੀ ਕੋਸ਼ਿਸ਼ ਕਰੀ ਜਾਂ ਉਹ ਮਤਲਬ ਉਹ ਬਹੁਤ ਇੱਕ ਪਰਸੈਂਟ ਦੋ ਪਰਸੈਂਟ ਆ।
ਹਾਂਜੀ, ਬਿਲਕੁਲ। ਜੀ।
ਤੇ ਜਦੋਂ ਵੀ ਆਪਾਂ ਇਹੋ ਜਿਹਾ ਕੰਮ ਸੇਵਾ ਦਾ ਕਰਦੇ ਹਾਂ, ਈਵਨ ਗਵਰਨਮੈਂਟ ਕੋਲ ਵੀ ਜਿਹਦੇ ਕੋਲ ਪ੍ਰੋਪਰ ਡਾਟੇ ਹੋਣ ਤਾਂ ਹੰਡਰਡ ਪਰਸੈਂਟ ਟਾਰਗੇਟਡ ਚੀਜ਼ ਕਿਤੇ ਵੀ ਨਹੀਂ ਹੋ ਸਕਦੀ।
ਜੀ। ਬਿਲਕੁਲ। ਜੀ।
ਤਾਂ ਇਹ ਬਹੁਤ ਬਿਹਤਰ ਤਰੀਕੇ ਨਾਲ ਡਿਸਟਰੀਬਿਊਟ ਹੋ ਰਹੇ ਆ। ਜਿਵੇਂ ਹੁਣ ਭਾਈ ਸਾਹਿਬ ਇਹਨਾਂ ਦਾ ਆਪਦਾ ਖੇਤ ਵਿੱਚ ਆਇਆ ਪਿਆ, ਥੋੜਾ ਖੇਤ ਬਾਹਰ ਆ, ਐਵੇਂ ਹੋਰ ਬਹੁਤ ਇੱਥੇ ਆ।
ਜੀ।
ਸਗੋਂ ਦੀ ਉਹ ਲੋਕ ਜਿਹੜੇ ਜਥੇਬੰਦਕ ਤੌਰ ਤੇ ਜਿਵੇਂ ਜਥੇਬੰਦੀ, ਉਹ ਆਪ ਨਹੀਂ ਲੈ ਰਹੇ, ਉਹ ਵੀ ਅੱਗੇ ਡਿਸਟਰੀਬਿਊਟ ਕਰ ਰਹੇ ਆ ਤੇ ਵਧੀਆ ਪ੍ਰੋਪਰ ਚੱਲ ਰਿਹਾ ਜੀ।
ਜੀ। ਵੰਡਦੇ ਪਏ ਜੀ। ਠੀਕ ਆ ਜੀ। ਹਾਂਜੀ, ਅ ਕਿਸ ਤਰੀਕੇ ਨਾਲ ਤੁਸੀਂ ਸਾਰਾ ਡਾਟਾ ਮੈਨੇਜ ਕਰਦੇ ਪਏ ਹੋ ਕਿ ਜਿੱਦਾਂ ਪਿੰਡ ਵਿੱਚ ਤੁਸੀਂ ਵੋਟਾਂ ਤੋਂ ਹਿਸਾਬ ਲਾਉਂਦੇ ਹੋ ਜਾਂ ਕਿਸ ਤਰੀਕੇ ਨਾਲ ਤੁਸੀਂ ਸਾਰਾ ਕੁਝ ਚੈੱਕ ਕਰਦੇ ਹੋ ਕਿ ਕਿੱਥੇ ਸਮਾਨ ਪਹੁੰਚ ਗਿਆ ਜਾਂ ਕਿੱਥੇ ਪਹੁੰਚਣਾ?
ਦੇਖੋ, ਆਪਾਂ ਜ਼ਿਆਦਾ ਸਿਸਟਮ ਇਹ ਆ ਵੀ ਜਿਹੜੇ ਪਿੰਡ ਪਾਣੀ 'ਚ ਆਏ ਆ, ਆਪਣੀਆਂ ਉੱਥੇ ਕਿਸ਼ਤੀਆਂ ਚੱਲ ਰਹੀਆਂ, ਉਹ ਡਾਇਰੈਕਟ ਉੱਥੇ ਕਿਸ਼ਤੀਆਂ ਰਾਹੀਂ ਉੱਥੇ ਪਹੁੰਚਾਇਆ ਜਾ ਰਿਹਾ ਪਿੰਡਾਂ ਦੇ ਵਿੱਚ।
ਜੀ। ਜੀ। ਜੀ।
ਇਵੇਂ ਹੀ ਜਿੱਥੇ ਸਾਨੂੰ ਇਹ, ਕਿਉਂਕਿ ਇਹ ਜਥੇਬੰਦੀ ਇੱਥੋਂ ਦੀ ਲੋਕਲ ਆ, ਕੁਝ ਬੰਦਿਆਂ ਦੇ ਘਰ ਬਾਹਰ ਆ, ਠੀਕ ਹੈ ਜੀ, ਢਾਣੀਆਂ ਤੇ ਆ, ਉਹਨਾਂ ਦੀ ਪੈਲੀ ਵਿੱਚ ਆ।
ਜੀ। ਹਾਂਜੀ, ਬਿਲਕੁਲ, ਢਾਣੀਆਂ ਤੇ ਬੈਠੇ ਜਿਵੇਂ।
ਹੁਣ ਬੰਦੇ ਨੂੰ ਲੱਗਦਾ ਵੀ ਇਹ ਤਾਂ ਸੁੱਕੇ ਥਾਂ ਬੈਠਾ, ਅਸੀਂ ਉਹ ਵੀ ਮੈਨੇਜ ਕਰਦੇ ਆ ਵੀ ਨਹੀਂ, ਇਹਦੀ ਜ਼ਮੀਨ ਤਾਂ ਸਾਰੀ ਚਲੀ ਗਈ, ਜੇ ਇਹ ਖੁਦ ਸੁੱਕੇ ਥਾਂ ਬੈਠਾ ਤੇ ਇਹਦਾ ਕੋਈ ਕਸੂਰ ਥੋੜਾ।
ਬਿਲਕੁਲ। ਹਾਂਜੀ। ਹਾਂਜੀ।
ਹਾਂਜੀ, ਤੇ ਉਹਨੂੰ ਪ੍ਰੋਵਾਈਡ ਕਰਿਆ ਜਾਂਦਾ।
ਹਾਂਜੀ, ਬਿਲਕੁਲ।
ਇਸ ਤਰੀਕੇ ਨਾਲ ਆਪਣਾ ਸਾਰਾ ਜਿਹੜਾ ਸੰਚਾਲਨ ਹੁੰਦਾ।
ਠੀਕ ਆ ਜੀ। ਤੇ ਕੁਛ ਦਿਨ ਪਹਿਲਾਂ ਅ, ਪੰਜਾਬ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆਏ ਸੀ, ਜਿਨ੍ਹਾਂ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਵਿੱਚ ਜਿਹੜੀ ਨਾਜਾਇਜ਼ ਮਾਈਨਿੰਗ ਹੋਣ ਕਰਕੇ ਵੀ ਹੜ੍ਹ ਆਇਆ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਨਹੀਂ ਦੇਖੋ, ਇਹ ਤਾਂ ਟੋਟਲ ਵੱਡਾ ਹਿੱਸਾ ਦੋ ਕਾਰਨ, ਇੱਕ ਤਾਂ ਕੁਦਰਤੀ ਆ, ਬਾਰਿਸ਼ਾਂ ਜ਼ਿਆਦਾ ਹੋਈਆਂ, ਹੁਣ ਉਹਨੂੰ ਮੈਨੇਜ ਕਰਨ ਵਾਸਤੇ ਡੈਮ ਬਣੇ ਸੀ, ਤੇ ਹੋਇਆ ਕੀ ਆ, ਜਿਹੜੇ ਡੈਮ ਬਣੇ ਆ ਉਹ ਪੰਜਾਬ ਵਾਸਤੇ ਵਰਤੋਂ 'ਚ ਨਹੀਂ ਆ ਰਹੇ।
ਬਿਲਕੁਲ। ਜੀ। ਬਿਲ
ਤੁਸੀਂ ਵੇਖੋ ਜਿਹੜਾ ਆਪਣਾ ਭਾਖੜਾ ਡੈਮ ਹੀ ਆ, ਉਹਦੀ ਕਪੈਸਿਟੀ ਸੱਤ ਮਿਲੀਅਨ ਏਕੜ ਫੁੱਟ ਆ ਉਹ, ਤੇ ਜਿਹੜਾ ਰਾਜਸਥਾਨ ਨੂੰ ਸਾਲ ਸਾਰਾ ਸਾਲ ਇੱਕ ਰਾਜਸਥਾਨ ਫੀਡਰ ਰਾਹੀਂ ਪਾਣੀ ਦਿੱਤਾ ਜਾਂਦਾ, ਉਹ ਸਾਢੇ ਅੱਠ ਮਿਲੀਅਨ ਏਕੜ ਫੁੱਟ ਆ।
ਬਿਲਕੁਲ।
ਉਹ ਪਾਣੀ ਜਿਹੜਾ ਸਟੋਰ ਪੰਜਾਬ ਵਾਸਤੇ ਹੋਣਾ ਸੀ, ਉਹਦੀ ਬਜਾਏ ਪਾਣੀ ਹੋ ਰਿਹਾ ਰਾਜਸਥਾਨ ਫੀਡਰ ਵਾਸਤੇ, ਤੇ ਉਹ ਸਾਰੇ ਹੜ੍ਹ ਦਾ ਵੱਡਾ ਕਾਰਨ ਹੀ ਉਹ ਬਣ ਰਿਹਾ।
ਜੀ। ਰਾਜਸਥਾਨ ਵਾਸਤੇ। ਜੀ।
ਬੀਬੀਐਮਬੀ ਦੀ ਜਿਹੜੀ ਮਿਸਮੈਨੇਜਮੈਂਟ, ਕੰਟਰੋਲ ਸਾਡੇ ਕੋਲੇ ਹੈ ਨਹੀਂ।
ਜੀ।
ਸੈਂਟਰ ਗਵਰਨਮੈਂਟ ਜਿਹੜੀ ਹੈ, ਕੇਂਦਰ ਗਵਰਨਮੈਂਟ ਦੀ ਇਹਦੇ ਵਿੱਚ ਬੇਈਮਾਨੀ ਹੈ, ਪੰਜਾਬ ਗਵਰਨਮੈਂਟ ਦੀ ਨਲਾਇਕੀ ਆ ਵੀ ਉਹਨੇ ਸਮਾਂ ਰਹਿੰਦਿਆਂ ਇਹ ਤੇ ਕੋਈ ਕਾਰਵਾਈ ਨਹੀਂ ਕਰੀ।
ਜੀ। ਜੀ।
ਸੋ ਇਹ ਕਾਰਨ ਮਾਈਨਿੰਗ ਹੋਈ ਆ, ਕੋਈ ਮਤਲਬ ਕੋਈ ਛੋਟਾ ਹਿੱਸਾ ਮਾਈਨਿੰਗ ਦਾ ਹੈਗਾ, ਪਰ ਮਾਈਨਿੰਗ ਕਾਰਨ ਨਹੀਂ ਹੋਇਆ।
ਜੀ। ਠੀਕ ਆ, ਮਤਲਬ ਕਿ ਤੁਹਾਡਾ ਕਹਿਣ ਦਾ ਭਾਵ ਕਿ ਇਹ ਮੈਨ ਮੇਡ ਹੜ੍ਹ ਆ, ਵੀ ਨੈਚੁਰਲ ਨਹੀਂ ਆ।
ਬਹੁਤ ਆ ਜੀ, ਮੈਂ ਇਕੱਲਾ ਮੈਨ ਮੇਡ ਵੀ ਨਹੀਂ ਕਹੂੰਗਾ। ਵੇਖੋ, ਐਤਕੀ ਬਾਰਿਸ਼ ਜ਼ਿਆਦਾ ਹੋਈ, ਕੁਦਰਤੀ ਆ, ਉਹਦੀ ਮੈਨੇਜਮੈਂਟ ਜਿਹੜੀ ਹੋਣੀ ਸੀ ਪ੍ਰੋਪਰ, ਉਹ ਡੈਮਾਂ ਨੇ ਕਰਨੀ ਸੀ।
ਜੀ। ਹਾਂਜੀ, ਉਹ ਤਾਂ ਸਪਸ਼ਟ ਆ ਸਾਰਿਆਂ ਨੂੰ। ਹਾਂਜੀ।
ਡੈਮਾਂ ਦਾ ਪ੍ਰਬੰਧ ਸਾਡੇ ਕੋਲੇ ਹੈ ਨਹੀਂਗਾ ਤੇ ਉਹ ਹੜ੍ਹ ਆਏ ਆ।
ਜੀ।
ਉਹਦੇ ਵਿੱਚ ਡਿਜ਼ਾਸਟਰ ਦਾ ਮੁੱਖ ਕਾਰਨ ਬੀਬੀਐਮਬੀ ਆ, ਜਿਹੜੀ ਮੈਨ ਮੇਡ ਆਪਾਂ ਕਹਿੰਦੇ ਆ।
ਠੀਕ ਆ ਜੀ। ਤੇ ਅ, ਤੁਹਾਨੂੰ ਨਹੀਂ ਲੱਗਦਾ ਕਿ ਕੋਈ ਐਪ ਜਾਂ ਸੌਫਟਵੇਅਰ ਇਦਾਂ ਦਾ ਹੋਣਾ ਚਾਹੀਦਾ ਕਿ ਜਿਹਦੇ ਵਿੱਚ ਸਾਰਾ ਡਾਟਾ ਅਪਡੇਟ ਹੁੰਦਾ ਰਹੇ ਕਿ ਇੱਥੇ ਰਾਹਤ ਸਮੱਗਰੀ ਪਹੁੰਚ ਗਈ ਆ ਜਾਂ ਇੱਥੇ ਨਹੀਂ ਪਹੁੰਚੀ, ਜਾਂ ਇੱਥੇ ਲੋੜ ਇਸ ਸਮੇਂ ਜ਼ਿਆਦਾ, ਤਾਂ ਕਿ ਦਾਨੀ ਸੱਜਣਾਂ ਨੂੰ ਵੀ, ਜਿਹੜੇ ਐਨ ਆਰ I ਸਾਡੇ ਐਨ ਆਰ I ਭੈਣ ਭਰਾ, ਉਹਨਾਂ ਨੂੰ ਵੀ ਪਤਾ ਲੱਗਦਾ ਰਹੇ ਕਿ ਇੱਥੇ ਇਸ ਸਮੇਂ ਲੋੜ ਜ਼ਿਆਦਾ ਤੇ ਇੱਥੇ ਹੈ ਨਹੀਂ। ਤੁਹਾਡਾ ਇਹਦੇ ਬਾਰੇ ਕੀ ਸੁਝਾਅ ਕਿ ਇਹ ਕਿਸ ਤਰੀਕੇ ਨਾਲ ਮੈਨੇਜ ਹੋਣਾ ਚਾਹੀਦਾ?
ਦੇਖੋ, ਇਹ ਇਹ ਕੰਮ ਨਾ ਜੀ ਸਰਕਾਰਾਂ ਦੇ ਹੁੰਦੇ ਆ ਵੀ ਉਹ ਟਾਰਗੇਟ, ਉਹਨਾਂ ਕੋਲ ਪਟਵਾਰੀ ਆ, ਉਹਨਾਂ ਕੋਲ ਲੀਗਲ ਸਿਸਟਮ ਆ, ਜ਼ਮੀਨ ਕਿੰਨੀ ਕਿੰਨੀ ਆ।
ਜੀ।
ਹੁਣ ਆਪਾਂ ਨੂੰ ਤਾਂ ਜਮ੍ਹਾਂਬੰਦੀਆਂ ਸਾਰਿਆਂ ਦੀ ਮਿਲੂਗਾ ਨਹੀਂ, ਈਵਨ ਆਧਾਰ ਕਾਰਡ ਦਾ ਡਾਟਾ ਵੀ ਬਾਹਰਲੇ ਨੂੰ ਕਿਸੇ ਨੂੰ ਨਹੀਂ ਮਿਲਣਾ।
ਹਾਂਜੀ, ਬਿਲਕੁਲ।
ਸੋ ਇਹ ਗਵਰਨਮੈਂਟ ਨੇ ਕਰਨਾ ਹੁੰਦਾ, ਪਰ ਗਵਰਨਮੈਂਟ ਫੇਲ ਆ।
ਜੀ। ਹਾਂਜੀ।
ਜਿਹੜੀਆਂ ਆਪਣੀਆਂ ਜਥੇਬੰਦੀਆਂ ਜਿੰਨੀਆਂ ਵੀ ਅਸੀਂ ਕੋਆਰਡੀਨੇਸ਼ਨ ਸਾਡਾ ਸਾਰਿਆਂ ਦਾ ਹੈਗਾ, ਅਸੀਂ ਇੱਥੇ ਕੋਆਰਡੀਨੇਟ ਕਰਦੇ ਆ ਇੱਕ ਦੂਜੇ ਤਾਈਂ ਸਾਡਾ।
ਜੀ। ਜੀ।
ਜਿਵੇਂ ਇੱਥੇ ਹੁਣ ਸਾਹਮਣੇ ਵਾਰਸ ਪੰਜਾਬ ਵਾਲਿਆਂ ਦਾ ਵੀ ਕੈਂਪ ਆ, ਜੇ ਸਾਡੇ ਕੋਲ ਰਾਹਤ ਸਮੱਗਰੀ ਜ਼ਿਆਦਾ ਹੁੰਦੀ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ, ਉਹਨਾਂ ਕੋਲ ਜ਼ਿਆਦਾ ਤਾਂ ਅਸੀਂ ਉਹਨਾਂ ਤੋਂ ਲੈ ਲੈਂਦੇ ਹਾਂ।
ਬਿਲਕੁਲ ਜੀ। ਠੀਕ, ਠੀਕ ਆ ਜੀ।
ਇਹ ਇਹ ਐਵੇਂ ਸਾਰਾ ਇਹ ਚੱਲ ਰਿਹਾ।
ਮਤਲਬ ਕਿ ਅ, ਜਥੇਬੰਦੀਆਂ ਮਤਲਬ ਆਪਸ ਵਿੱਚ ਕੋਆਰਡੀਨੇਟ ਕਰਕੇ ਸਾਰਾ ਕੁਝ ਮੈਨੇਜ ਕਰਦੀਆਂ ਪਈਆਂ ਇਸ ਸਮੇਂ ਕਿ ਅ, ਕਿਸ ਤਰੀਕੇ ਨਾਲ ਜਿਹੜਾ ਵੀ ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚੇ ਵੀ ਤੇ ਮਤਲਬ ਕੁਝ ਵੀ।
ਹਾਂਜੀ, ਹਾਂ ਜੀ ਜੀ, ਐਵੇਂ ਜਿਵੇਂ ਮੈਡੀਸਨ ਦਾ ਤੇ ਐਸ ਐਫ ਵਾਲਿਆਂ ਦਾ ਹੈਗਾ ਕੈਂਪ ਹੈਗਾ ਇੱਕ, ਆਪਣੀਆਂ ਜਿਹੜੀਆਂ ਆਰ ਐਮ ਪੀ ਐਸੋਸੀਏਸ਼ਨ ਦਾ, ਉਹ ਬਹੁਤ ਵੱਡੇ ਪੱਧਰ ਤੇ ਸੇਵਾ ਨਿਭਾਉਂਦੀਆਂ।
ਜੀ। ਜੀ।
ਹੁਣ ਆਪਣੇ ਕੋਲੇ ਮੈਡੀਸਨ ਆ ਗਈਆਂ, ਹੁਣ ਮੈਂ ਕਹਾਂ ਮਿਸਲ ਸਤਲੁਜ ਮੈਡੀਸਨ ਡਿਸਟ੍ਰੀਬਿਊਟ ਨਹੀਂ ਕਰ ਸਕਦੀ, ਉਹ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਦਿੰਦੇ।
ਜੀ। ਜੀ।
ਐਵੇਂ ਅੱਜ ਇੱਕ ਕੈਂਪ ਆਪਣਾ ਫੱਤੇ ਵਾਲੇ ਔਰਤਾਂ ਦੀ ਸਿਹਤ ਵਾਸਤੇ ਚੱਲ ਰਿਹਾ, ਉਹਦੇ ਵਿੱਚ ਆਪਣੀ ਜਿਹੜੀ ਇੱਕ ਵੂਮਨ ਆਰਗੇਨਾਈਜੇਸ਼ਨ ਆ, ਉਹਦੇ ਨਾਲ ਆਪਾਂ ਜੁਆਇੰਟਲੀ ਉਹ ਕੰਮ ਕਰ ਰਹੇ ਹਾਂ।
ਜੀ।
ਉਹਨਾਂ ਨੂੰ ਅਸੀਂ ਲੀਡ ਦਿੱਤੀ ਹੈ ਵੀ ਤੁਸੀਂ ਕਰੋ, ਅਸੀਂ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ ਕਿੱਥੇ ਜਾਣਾ, ਲੌਜਿਸਟਿਕਸ ਪ੍ਰੋਵਾਈਡ ਕਰਦੇ ਹਾਂ। ਸੋ ਐਵੇਂ ਚੱਲ ਰਿਹਾ। ਆਉਣ ਵਾਲੇ ਸਮੇਂ 'ਚ ਵੀ ਆਪਾਂ ਸਾਰਾ ਇੱਥੋਂ ਦਾ ਜਿਹੜਾ ਨੁਕਸਾਨ ਹੈਗਾ ਉਹਦੀ ਅਸੈਸਮੈਂਟ ਵਾਸਤੇ, ਕਿਉਂਕਿ ਇੱਕ ਵਾਰੀ ਤਾਂ ਆਪਣੀ ਮੇਨ ਪ੍ਰਾਇੋਰਟੀ ਇਹ ਹੈ ਵੀ ਜਿਹੜਾ ਅੰਦਰ ਬੈਠਾ ਪਾਣੀ ਦੇ, ਉੱਥੇ ਬੰਦੇ ਵੀ ਬੈਠੇ ਆ, ਉੱਥੇ ਉਹਨਾਂ ਦੇ ਪਸ਼ੂ ਵੀ ਹੈਗੇ ਆ, ਉਹਨਾਂ ਤੇ ਆਪਾਂ ਪਸ਼ੂਆਂ ਵਾਲੀ ਫੀਡ ਤੇ ਬੰਦਿਆਂ ਦੀ ਰਾਹਤ ਸਮੱਗਰੀ ਪਹੁੰਚਾ ਸਕੀਏ।
ਬਿਲਕੁਲ। ਜੀ। ਜੀ।
ਉਦੋਂ ਬਾਅਦ ਜਿਹੜਾ ਅਗਲਾ ਫੇਸ ਹੋਊਗਾ ਜੀ, ਉਦੋਂ ਆਪਾਂ ਇਹਨੂੰ ਡੈਮੇਜ ਨੂੰ ਅਸੈਸਮੈਂਟ ਕਰਾਂਗੇ।
ਜੀ।
ਪਹਿਲਾ ਕੰਮ ਤਾਂ ਅਸੀਂ ਸਰਕਾਰ ਨੂੰ ਘੇਰਾਂਗੇ, ਸਾਰੀਆਂ ਜਥੇਬੰਦੀਆਂ ਅਸੀਂ ਇਕੱਠੀਆਂ ਹੋ ਕੇ, ਕਿਉਂਕਿ ਫਰਜ਼ ਸਰਕਾਰ ਦਾ ਬਣਦਾ, ਸਰਕਾਰ ਉਹਨਾਂ ਨੂੰ ਮੁਆਵਜ਼ਾ ਜਿਹੜਾ ਬਣਦਾ ਖੇਤੀ ਦਾ, ਉਹ ਕੇਂਦਰ ਸਰਕਾਰ, ਕਿਉਂਕਿ ਕੇਂਦਰ ਸਰਕਾਰ ਹੀ ਇਹ ਪਾਣੀ ਦੇ ਰਿਸੋਰਸ ਨੂੰ ਕੰਟਰੋਲ ਕਰ ਰਹੀ ਹੈ ਤੇ ਪੰਜਾਬ ਸਰਕਾਰ।
ਜੀ। ਜੀ। ਬਿਲਕੁਲ ਜੀ, ਬਿਲਕੁਲ ਸਾਰਾ। ਜੀ। ਦਵੇ। ਜੀ। ਜੀ।
ਉਹ ਉਹ ਜਿਵੇਂ ਤੁਸੀਂ ਦੱਸਿਆ ਮੰਤਰੀ ਸਾਹਿਬ ਆਏ ਸੀ, ਉਹ ਤਾਂ ਬੀਬੀਐਮਬੀ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਉਹ ਆਪਦੇ ਸਿਰੋਂ ਮਤਲਬ ਭਾਰ ਲਾ ਕੇ, ਪਰ ਉਹ ਲਹਿਣਾ ਨਹੀਂਗਾ।
ਬਿਲਕੁਲ। ਭਾਰ ਲਾਉਂਦੇ ਪਏ।
ਪੰਜਾਬ ਦੇ ਲੋਕ ਜਾਗਰੂਕ ਆ। ਹਰੇਕ ਤੁਸੀਂ ਕਿਸੇ ਬੱਚੇ ਨੂੰ ਵੀ ਪੁੱਛੋ ਨਾ ਹੜ੍ਹ ਕਿਉਂ ਆਏ ਆ, ਉਹ ਕਹੂਗਾ ਜੀ ਮੈਨ ਮੇਡ ਆ, ਕੇਂਦਰ ਨੇ ਲਿਆਂਦੇ ਆ।
ਹਾਂਜੀ। ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ,
ਠੀਕ ਆ ਜੀ।
ਮਤਲਬ ਕਿ ਇਸ ਸਮੇਂ ਜਦੋਂ ਸਰਕਾਰ ਸਾਰਾ ਕੁਝ ਮੈਨੇਜ ਕਰਨ ਵਿੱਚ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਆ, ਉਸ ਸਮੇਂ ਪੰਜਾਬ ਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਆ, ਉਹ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਤੇ ਸਾਰੇ ਇੱਕ ਦੂਜੇ ਦੀ ਸਹਾਇਤਾ ਨਾਲ ਸਾਰਾ ਕੁਝ ਜਿਹੜਾ ਮੈਨੇਜ ਕਰਦੇ ਪਏ ਆ, ਹਰ ਪੱਖ ਨੂੰ ਜਿਹੜਾ ਉਹ ਕਵਰ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਪੂਰੀ। ਅਸੀਂ ਸਰਦਾਰ ਦਵਿੰਦਰ ਸੇਖੋਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਖਾਲਸਾ। ਹੌਕ ਚੈਨਲ ਦਾ ਵੀ ਬਹੁਤ ਧੰਨਵਾਦ ਵੀ ਤੁਸੀਂ ਗੱਲ ਲੋਕਾਂ ਤੱਕ ਸਾਡੀ ਲੈ ਕੇ ਜਾਂਦੇ ਹੋ।
ਜੀ।
ਧੰਨਵਾਦ।